ਇਹ ਨਾ 7/2/24 ਦੀ ਰਾਤ ਨੂੰ ਕਰੀਬ 2 ਵਜੇ ਇਹਨਾਂ ਨੇ ਇੱਕ ਦੁੱਧ ਵਾਲਾ ਕੈਂਟਰ ਕੋਟ ਈਸੇ ਖਾਂ ਤੋਂ ਕਰਨਾਲ ਸਾਈਡ ਜਾ ਰਿਹਾ ਸੀਗਾ। ਇਹਨਾਂ ਨੇ ਆਪਣੀ ਮਹਿੰਦਰਾ ਪਿਕਅਪ ਨਾਲ ਲਾ ਕੇ, ਦੋ ਦੋਸ਼ੀ ਹੋਰ ਨੇ ਇਹਦੇ ਨਾਲ ਦੇ, ਇਹਨਾਂ ਨੇ ਉਹਨੂੰ ਗੱਡੀ ਰੋਕ ਕੇ ਰਾਤ ਨੂੰ ਇੱਥੇ ਕਿਸ਼ਨਪੁਰੇ ਆਪਣੇ ਹਿੰਮਤਪੁਰੇ ਦੇ ਕੋਲ ਗੱਡੀ ਰੋਕ ਕੇ ਇਹਨਾਂ ਨੇ ਰਾਤ ਨੂੰ ਉੱਥੋਂ ਦੁੱਧ 1860 ਲੀਟਰ ਤੇ 100 ਲੀਟਰ ਡੀਜ਼ਲ ਤੇ 700 ਰੁਪਇਆ ਖੋਹ ਲਿਆ ਸੀਗਾ। ਜਿਸ ਸੰਬੰਧੀ ਅਸੀਂ ਅਣਪਛਾਤੇ ਵਿਅਕਤੀਆਂ ਤੇ ਪਰਚਾ ਦਰਜ ਕਰ ਲਿਆ ਸੀਗਾ ਉਸ ਰਾਤ। ਫਿਰ ਅਸੀਂ ਟੈਕਨੀਕਲ ਢੰਗਾਂ ਦੀ ਮਦਦ ਲੈਂਦੇ ਹੋਏ ਫਿਰ ਇਹਨਾਂ ਨੂੰ ਨਾਮਜ਼ਦ ਕੀਤਾ, ਹਰਦੀਪ ਸਿੰਘ। ਇਹਨਾਂ ਨੇ ਤੇ ਨਾਲ ਇਹਦੇ ਦੋ ਹੋਰ ਬੰਦੇ ਸੀ, ਇਹਨਾਂ ਨੇ ਉਸ ਰਾਤ ਖੋਹ ਕਰਨ ਤੋਂ ਬਾਅਦ ਲਾਪਤਾ ਰਹੇ। ਫਿਰ ਅਸੀਂ ਇਹਨਾਂ ਨੂੰ ਟਰੇਸ ਕਰਕੇ ਟੈਕਨੀਕਲ ਢੰਗਾਂ ਨਾਲ ਲਿਆਂਦਾ। ਫਿਰ ਇਹਨਾਂ ਤੇ ਜਦੋਂ ਰੇਡ ਕੀਤੇ, ਘਰਾਂ ਤੋਂ ਭੱਜ ਗਏ। ਪਹਿਲਾਂ ਇਹਨਾਂ ਦੀਆਂ ਅਸੀਂ ਸੈਸ਼ਨ ਕੋਰਟ ਬੇਲਾਂ ਰਿਜੈਕਟ ਕਰਾਈਆਂ, ਇਹਨਾਂ ਦੀਆਂ ਸੀਡੀਆਰਾਂ ਪਵਾ ਕੇ ਇਹਨਾਂ ਦੀਆਂ ਉੱਥੇ ਪੇਸ਼ ਕੀਤੀਆਂ ਵੀ ਇਹ 2:30 ਵਜੇ ਰਾਤ ਇੱਥੇ ਇਹਨਾਂ ਦੀਆਂ ਕਾਲਾਂ ਹੋਈਆਂ ਹੋਈਆਂ ਸੀਗੀਆਂ ਉਸ ਰਾਤ ਹੈਗੇ ਆ ਇਹ ਸਦਰ ਮੋਗੇ ਦੇ ਰਹਿਣ ਵਾਲੇ। ਤੇ ਇਦਾਂ ਹੀ ਫਿਰ ਇਹਨਾਂ ਨੂੰ ਹਾਈ ਕੋਰਟ ਭੱਜ ਗਏ ਇਹ। ਉੱਥੇ ਵੀ ਅਸੀਂ ਹਾਈ ਕੋਰਟ ਜਾ ਕੇ ਉਹ ਪੇਸ਼ ਕੀਤੀਆਂ ਸਾਰੀਆਂ। ਇਸ ਕਰਕੇ ਇਹਨਾਂ ਦੀ ਹਾਈ ਕੋਰਟ ਤੋਂ ਬੇਲ ਰਿਜੈਕਟ ਹੋ ਗਈ। ਹੁਣ ਇਹਨਾਂ ਨੇ ਕੱਲ੍ਹ ਸਰੈਂਡਰ ਕੀਤਾ ਕੋਰਟ 'ਚ। ਅੱਜ ਇਹਨਾਂ ਦਾ ਗ੍ਰਿਫਤਾਰ ਕਰਕੇ ਅਸੀਂ ਰਿਮਾਂਡ ਹਾਸਲ ਕਰਾਂਗੇ। ਬਾਕੀ ਨੈਕਸਟ ਜਿਹੜਾ ਹੋਊਗਾ ਅੱਗੇ।
ਕਿੰਨੇ ਦੋਸ਼ੀ ਸੀਗੇ ਜੀ ਇਸ ਘਟਨਾ 'ਚ?
ਇਹ ਤਿੰਨ ਜਾਣੇ ਨੇ ਜੀ। ਇੱਕ ਅਸੀਂ ਪਹਿਲਾਂ ਫੜ ਲਿਆ ਸੀਗਾ, ਇੱਕ ਕਾਲੂ ਸਾਡਾ ਫੜਨ ਵਾਲਾ ਜੀ। ਉਹ ਹੁਣ ਇਹ ਤੋਂ ਇਹਨਾਂ ਨੂੰ ਇਹਨਾਂ ਦਾ ਸਾਥੀ ਵੀ ਇਹ ਦੱਸਣਗੇ ਕਿੱਥੇ ਹੈ ਕਿੱਥੇ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਨਾ?
ਇਹ ਹਲੇ ਅਸੀਂ ਰਿਕਾਰਡ ਇਹਨਾਂ ਦੇ ਖੰਗਾਲ ਰਹੇ ਹਾਂ ਜੀ। ਇਹਦੇ ਤੇ ਸ਼ਰਾਬ ਦੇ ਪਰਚੇ ਹੈਗੇ ਨੇ ਦਰਜ ਦੋ, ਵੀ ਜਿਹੜਾ ਮੁੰਡਾ ਗ੍ਰਿਫਤਾਰ ਕੀਤਾ ਰਾਤ।
ਔਰ ਜਿਹੜੇ ਚੋਰ ਅੱਗੇ ਜਿਹੜੇ ਹਜੇ ਵੀ ਨਹੀਂ ਇਹ ਚੀਜ਼ਾਂ ਸਮਝਦੇ ਸਰ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਮੈਸੇਜ ਇਹ ਆ ਵੀ ਇਹ ਆਪਦੇ ਕੰਮ ਮਾੜੇ ਕੰਮਾਂ ਤੋਂ ਛੁਟਕਾਰਾ ਪਾਉਣਾ, ਉਹਦੀ ਮਿਹਨਤ ਕਰਕੇ ਚੰਗੇ ਕੰਮ ਕਰਨਾ। ਹੁਣ ਇਹ ਜੇਲ੍ਹ ਵੀ ਜਾਊਗਾ, ਅੰਦਰ ਵੀ ਰਹੂਗਾ, ਸਮੇਂ ਦੀ ਬਰਬਾਦੀ ਵੀ ਆ, ਪੈਸੇ ਦੀ ਬਰਬਾਦੀ ਵੀ ਆ, ਰਿਕਾਰਡ ਵੀ ਖਰਾਬ ਹੋ ਗਿਆ ਇਹਦਾ। ਇਹਦਾ ਨੌਜਵਾਨ ਪੀੜ੍ਹੀ ਨੂੰ ਇਹੀ, ਜਿਵੇਂ ਨੌਜਵਾਨ ਮੁੰਡਾ, ਇਹਨੂੰ ਮਿਹਨਤ ਕਰਨੀ ਚਾਹੀਦੀ ਆ, ਕੰਮ ਕਰਨਾ ਚਾਹੀਦਾ ਇਹਨੂੰ ਬੰਦੇ ਨੂੰ।
ਸਰ, ਜਿਹੜਾ ਦੋਸ਼ੀ ਗ੍ਰਿਫਤਾਰ ਕੀਤਾ ਤੁਸੀਂ ਅੱਜ ਜਿਹੜਾ, ਇਹ ਕਿਹੜੇ ਕੇਸ ਦੇ ਸੰਬੰਧ ਦੇ ਵਿੱਚ ਗ੍ਰਿਫਤਾਰ ਕੀਤਾ?
ਇਹ ਨਾ ਸਿਕੰਦਰ ਸਿੰਘ ਪੁੱਤਰ ਅਜੈਬ ਸਿੰਘ ਆ। ਇਹ ਨਾ ਇੱਕ ਸਾਡੇ 52 ਨੰਬਰ ਮੁਕੱਦਮਾ ਦਰਜ ਹੋਇਆ ਸੀ ਮੋਬਾਈਲ ਖੋਹ ਦਾ, ਤੇ ਇਹਦੇ ਸਾਥੀ ਸੀਗਾ ਇੱਕ ਰਿੰਪਲ ਜੈ ਸਿੰਘ ਵਾਲੇ ਦਾ ਰਹਿਣ ਵਾਲਾ, ਉਹਦੇ ਤੇ ਵੀ 5-7 ਚੋਰੀ ਦੀਆਂ ਖੋਹਾਂ ਖਾਂ ਦੇ ਮਤਲਬ ਹੈਗਾ ਵਾਰਦਾਤਾਂ। ਇਸ ਬੰਦਾ ਇਹ ਉਹਦਾ ਸਾਥੀ ਸੀਗਾ। ਇੱਕ ਇਹਨਾਂ ਚੋਰੀ ਦਾ ਮੋਟਰਸਾਈਕਲ ਤੇ ਤਿੰਨ ਚਾਰ ਵਾਰਦਾਤਾਂ ਦੌਰਾਨੇ ਪੁੱਛਗਿੱਛ ਇਹ ਹੋਰ ਮੰਨਿਆ ਵਾ, ਤੇ ਜਿਹੜੀਆਂ ਕਿਸੇ ਭਈਏ ਤੋਂ ਪੈਸੇ ਖੋਹ ਲਏ, ਕਿਸੇ ਤੋਂ ਮੋਬਾਈਲ ਖੋਹ ਲਿਆ, ਕਿਸੇ ਤੋਂ, ਮਤਲਬ ਇਹਨਾਂ ਦਾ ਇੱਕ ਗਰੋਹ ਸੀ, ਮੈਂ ਪਿਛਲੇ ਦਿਨਾਂ 'ਚ ਫੜਿਆ ਸੀ 14 ਤਰੀਕ ਨੂੰ, ਉਹ ਤੁਹਾਨੂੰ ਪਹਿਲਾਂ ਡੀਐਸਪੀ ਸਾਹਿਬ ਨੇ ਕੀਤਾ।
ਇਹ ਉਸੇ ਗਰੋਹ ਦਾ ਸਾਥੀ ਹੈ ਜੀ?
ਉਸੇ ਗਰੋਹ ਦਾ ਸਾਥੀ ਆ ਇਹ। ਇਹ ਅੱਜ ਮੇਰੇ ਹਿਸਾਬ ਨਾਲ ਵੀ ਸਾਰੇ ਬੰਦੇ ਇਸ ਗਰੋਹ ਦੇ ਕਾਬੂ ਹੋ ਚੁੱਕਿਆ ਸਾਡੇ।
ਕੁੱਲ ਕਿੰਨੇ ਬੰਦੇ ਹੋ ਗਏ ਆ ਜੀ ਹੁਣ ਤੱਕ ਇਸ ਮਾਮਲੇ 'ਚ?
ਇਸ ਮਾਮਲੇ ਸਾਡੇ ਕੋਲੇ ਜੀ 12 ਬੰਦੇ ਅਸੀਂ ਕਾਬੂ ਕਰ ਲਿਆ ਇਸ ਗਰੋਹ ਦੇ, ਤੇ ਇਹ ਗਰੋਹ ਤਕਰੀਬਨ ਖਤਮ ਹੋ ਗਿਆ ਹੁਣ, ਇਹ ਸਾਰੇ ਜਾਣਗੇ ਅੰਦਰ ਜਾ ਚੁੱਕੇ ਆ।